ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਸੰਤ ਹਚਨ ਸਿੰਘ ਜੀ ਲੋਂਗਵਾਲ ਜੀ ਦੇ 40ਵੇਂ ਵਰਸੀ ਦੇ ਸਮਾਗਮਾਂ ਵਿੱਚ ਆਈ ਹੋਈ ਸਮੂਹੀ ਸਾਧ ਸੰਗਤ ਜੀਓ ਗੁਰੂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪੰਥ ਦੇ ਪੰਜਾਬ ਦੇ ਆਪਣੇ ਦੇਸ਼ ਦੇ ਬਹੁਤ ਹੀ ਹਰਮਨ ਪਿਆਰੇ ਆਗੂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ ਬਲੀਦਾਨ ਵੀ ਦਿੱਤਾ ਧਰਮ ਯੁੱਧ ਮੋਰਚੇ ਦੇ ਡਿਕਟੇਟਰ ਰਹੇ ਬੜੇ ਔਖੇ ਸਮਿਆਂ 'ਚੋਂ ਪੰਥ ਨੂੰ ਉਸ ਵੇਲੇ ਕੱਢ ਕੇ ਲੈ ਕੇ ਆਏ ਸਾਂਖਰਜੰਤ ਸਿੰਘ ਜੀ ਲੋਂਗੋਵਾਲ ਸਾਹਿਬ ਨੇ ਆਪਣੇ ਬਜ਼ੁਰਗਾਂ ਨੂੰ ਅੱਜ ਆਪਾਂ ਸ਼ਰਧਾ ਭੇਟ ਕਰਨ ਆਏ ਆਂ ਇਹ ਸੰਗਰੂਰ ਦਾ ਜ਼ਿਲ੍ਹਾ ਤੇ ਪੰਥ ਦਾ ਗੜ੍ਹ ਹੈ ਸਾਰੇ ਪੰਜਾਬ ਨੂੰ ਇਸ ਜ਼ਿਲ੍ਹੇ ਤੇ ਬਹੁਤ ਮਾਣ ਬੜਾ ਫਕਰ ਹੈ ਸਾਂਖਰਜੰਤ ਸਿੰਘ ਜੀ ਤੇ ਜੀਵਨ ਬਾਰੇ ਬੜਾ ਕੁਝ ਆਖਿਆ ਗਿਆ ਬਹੁਤ ਕੁਝ ਕਹਿ ਸਕਦੇ ਆ ਟਾਈਮ ਥੋੜਾ ਹੈ ਦੇਖੋ ਖਾਲਸਾ ਜੀ ਇੱਕ ਪਾਸੇ ਸੰਤ ਲੋਂਗਵਾਲ ਚੰਦ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੁਝ ਨਹੀਂ ਬਣਾਇਆ ਆਪਣਾ ਕੁਝ ਨਹੀਂ ਬਣਾਇਆ ਉਹਨਾਂ ਨੇ ਪੰਥ ਤੋਂ ਕੁਝ ਨਹੀਂ ਮੰਗਿਆ ਅਗਰ ਦਿੱਤਾ ਤੇ ਕੁਰਬਾਨੀ ਦਿੱਤੀ ਹੈ ਪੰਥ ਖਾਤਰ ਉਹਨਾਂ ਨੇ ਧਰਮ ਜੋਤ ਮੋਰਚਾ ਜਿਵੇਂ ਅੰਮਰਸਰ ਦੀ ਪਵਿੱਤਰ ਧਰਤੀ ਤੋਂ ਚਲਾਇਆ ਆਪਾਂ ਛੋਟੇ ਛੋਟੇ ਹੁੰਦੇ ਸੀ ਰੋਜ਼ ਜਥੇ ਜਾ ਕਰਦੇ ਸਨ ਐਨੇ ਹਜ਼ਾਰ ਦਾ ਐਨੇ ਸੌ ਦਾ ਜਥਾ ਸੀਗਾ ਉਹ ਸੀ ਸਮਾਂ ਜਦੋਂ ਪੰਥ ਚੜ੍ਹਦੀ ਕਲਾ ਵਿੱਚ ਸੀ ਸੰਤ ਜਨਤ ਸਿੰਘ ਲੋਗੋਵਾਲ ਇੱਕ ਬਹੁਤ ਨਿਸ਼ਕਾਮ ਅਤੇ ਸੱਚੇ ਸਾਧੂ ਸਨ ਦੇਖਿਆ ਜਾਵੇ ਉਹਨਾਂ ਵਰਗੇ ਲੀਡਰ ਪਹਿਲਾਂ ਵੀ ਆਏ ਤੇ ਅੱਜ ਵੀ ਆਪਾਂ ਨੂੰ ਜਾਨੀ ਹਰਪ੍ਰੀਤ ਸਿੰਘ ਵਿੱਚ ਉਹਨਾਂ ਦੀ ਚਲਕ ਆਪਾਂ ਨੂੰ ਦਿਸਦੀ ਹੈ ਲੇਕਿਨ ਤੁਸੀਂ ਜਦ ਮੇਲ ਕਰਦੇ ਹੋ ਜਿਨ੍ਹਾਂ ਨੇ 20 25 ਸਾਲ ਪੰਥ ਦੀ ਅਗਵਾਈ ਕੀਤੀ ਜਿਨ੍ਹਾਂ ਨੇ ਨਿਜ ਪਰਸਤਾਨ ਤੋਂ ਬਗੈਰ ਜਿਨ੍ਹਾਂ ਨੇ ਆਪਣੇ ਲਾਲਚ ਤੋਂ ਬਗੈਰ ਆਪਣੇ ਪਰਿਵਾਰ ਨੂੰ ਪਾਲਿਆ ਪਲਸਿਆ ਪੰਥ ਦੀ ਕਦਰਾਂ ਕੀਮਤਾਂ ਦੀ ਪਰਵਾਹ ਨਹੀਂ ਕੀਤੀ ਤਾਂ ਹੀ ਜੀਰੋ ਬਜ਼ੁਰਗੋਂ ਪੈਣਾ ਅੱਜ ਆਪਣਾ ਹਾਲ ਤਾਂ ਹੀ ਇਦਾਂ ਦਾ ਹੈ ਅਗਰ ਇਹ ਜਿਹੜੇ ਆਗੂ ਸਨ ਇਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਜੋ ਸਾਡੇ ਬਜ਼ੁਰਗ ਪੈਣਾ ਪਾ ਗਏ ਸਨ ਅੱਜ ਯਾਦ ਆਉਂਦੇ ਆ ਜੈਦਾ ਜਗਦੇਵ ਸਿੰਘ ਤਲਵੰਡੀ ਜੈਦਾ ਗੁਰਚੰਦ ਸਿੰਘ ਕੌੜਾ ਜੈਦਾ ਮੋਨ ਸਿੰਘ ਤੜ ਠੀਕ ਆ ਕਿਸੇ ਸਮੇ ਵਡੇ ਬਾਦਲ ਸਾਹਿਬ ਵੀ ਸਹੀ ਸੇਵਾ ਕਰ ਰਹੇ ਸਨ ਪਰ ਜਦੋਂ ਆਪਣੇ ਪਰਿਵਾਰ ਦੇ ਵਿੱਚੋਂ ਉਹਦੇ ਦਬਾਅ ਇਹਟ ਆ ਗਏ ਪਰਿਵਾਰ ਪਰਸਤ ਹੋ ਗਏ ਫਿਰ ਉਹਨਾਂ ਨੇ ਵੀ ਪੰਥ ਦਾ ਸੋਚਣਾ ਛੱਡਤਾ ਉਸ ਤੋਂ ਬਾਅਦ ਲੀਡਰਸ਼ਿਪ ਮਿਲਦੀ ਹੈ ਆਪਣੇ ਜ਼ਿਲ੍ਹੇ ਦੇ ਬਹੁਤ ਹੀ ਸਤਕਾਰਤ ਆਗੂ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਨੂੰ ਅਸੀਂ 11 ਤਰੀਕ ਨੂੰ ਜਦੋਂ ਡੈਲੀਗੇਟ ਜਲਾਲ ਸੋਇਆ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਉਦੋਂ ਮਨ ਦੇ ਬਲਬਲੇ ਸੰਗ ਸਾਧ ਸੰਗਤ ਜੀ ਕਦੀ ਛੁੱਟ ਨਹੀਂ ਬੋਂਦੇ ਅਗਰ ਅੱਜ ਆਪਾਂ ਇਸ ਮਕਾਮ ਤੇ ਆਏ ਆ ਅਗਰ ਅੱਜ ਮੈਂਬਰੀ ਕਮੇਟੀ ਨੇ ਭੜਤੀ ਕੀਤੀ ਹੈ ਅਗਰ ਸੋਧਾਰ ਲਹਿਰ ਬਣੀ ਸੀ ਉਹ ਸਾਰਾ ਕੁਝ ਸਰਦਾਰ ਸਰਦੇਵ ਸਿੰਘ ਤင်ਸਾ ਜੀ ਦੀ ਸੋਚੀ ਇੱਕ ਪਾਸੇ ਸੰਤਰ ਚੰਦ ਸਿੰਘ ਲੌਂਗਰਵਾਲ ਜੀ ਨੇ ਧਰਮ ਹੀ ਉਦਮੋਰਚੇ ਦੇ ਬਾਨੀ ਬਣੇ ਤੇ ਕਿੱਟਰ ਬਣੇ ਪੰਤ ਨੂੰ ਇੱਕ ਵਾਰੀ ਦਿੱਲੀ ਨੇ ਦਿਖਾਤਾ ਪੰਤ ਦੀ ਕਿਵੇਂ ਚੜਦੀ ਕਲਾ ਹੁੰਦੀ ਹੈ ਉਦੋਂ ਦਿੱਲੀ ਤਰਾ-ਤਰਾ ਕਰਦੀ ਸੀ ਉਦੋਂ ਗੋਡੇ ਟੇਕਦੀ ਸੀ ਕਹਿੰਦੀ ਸੀ ਜੋ ਵੀ ਲੈਣਾ ਲੈ ਲਓ ਪਰ ਆਪਣੇ ਆਗੂਆਂ ਤੋਂ ਲੈ ਨਹੀਂ ਹੋਇਆ ਦੂਸਰੇ ਪਾਸੇ ਇਹ ਕਹੂੰਗਾ ਆਪਣੇ ਜ਼ਿਲ੍ਹੇ ਦੇ ਸਰਦਾਰ ਸਰਦੇਵ ਸਿੰਘ ਖਿੰਸਾ ਜੀ ਇਹਨਾਂ ਨੇ ਸਰਦਾਰ ਲਹਿਰ ਦੀ ਅਗਵਾਈ ਕਰਕੇ ਅੱਜ ਜੇ ਇਤਿਹਾਸ ਬਣਿਆ ਤੇ ਵੱਡੇ ਢੀਨ ਸਾਹਿਬ ਉਹਨਾਂ ਦਾ ਸਵਰਗਾ ਚ ਵਾਸਾ ਹੋਵੇ ਉਹਨਾਂ ਕਰਕੇ ਹੋਇਆ ਨਾਲੇ ਵੀ ਕਹਿਣਾ ਚਾਹੁੰਦੇ ਆ ਉਦੋਂ ਢੀਨ ਬੜੀ ਸਵੈਦਸੀ ਅਕਾਲੀ ਜਨਤੀ ਸਾਰੇ ਆਗੂ ਪੰਥ ਪ੍ਰਸੰਨ ਲੇਕਿਨ ਜਦੋਂ ਢੀਨ ਸਾਹਿਬ ਨੇ ਮੈਨੂੰ ਯਾਦ ਆਉਂਦੀ ਹੈ ਖਾਲਸਾ ਜੀ 2017 ਦੀ ਇਲੈਕਸ਼ਨ ਆਪਣੀਆਂ 15 ਸੀਟਾਂ ਰਹਿ ਗਈਆਂ ਪਰੀ ਮੀਟਿੰਗ ਵਿੱਚ ਪਰਮਪਰਾ ਸਾਹਿਬ ਨੇ ਢੀਂਸਾ ਸਾਹਿਬ ਨੇ ਕਿਹਾ ਸੁਖਬੀਰ ਬਾਦਲ ਨੂੰ ਸੁਖਬੀਰ ਸਿਆ ਪਾਸੇ ਹਟ ਜਾ ਤੇ ਆਪਣੀ ਪਾਰਟੀ ਬਚੂਗੀ ਜੇ ਉਹ ਜਿਹੜੀ ਸਲਾਹ ਦਿੱਤੀ ਸੀ ਢੀਂਸਾ ਸਾਹਿਬ ਨੇ ਉਹ ਮੰਨ ਲੈਂਦਾ ਸੁਖਬੀਰ ਸਿੰਘ ਬਾਦਲ ਅੱਜ ਆਪਣੇ ਹਾਲਾਤ ਇਹ ਨਾ ਹੁੰਦੇ ਇਹ ਹੁੰਦੀ ਹੈ ਦੂਰ ਰੰਦੇ ਸੀ ਇਹ ਹੁੰਦੀ ਹੈ ਨੀਕ ਨੀਤੀ ਪੰਥ ਲਈ ਕਰਕੇ ਸਾਰੇ ਪੰਥ ਪ੍ਰਸੰਗ ਖਾਲਸਾ ਜੀ ਅੱਜ ਆਪਾਂ ਨੂੰ ਲੀਡਰ ਦੀ ਲੋੜ ਹੈ ਉਸ ਦੀ ਜਿਹੜਾ ਨੈਲਸਨ ਮੰਡੇਲਾ ਬਣ ਕੇ ਕੌਮ ਦੀ ਅਗਵਾਈ ਕਰੇ ਨੈਲਸਨ ਮੰਡੇਲੇ ਦਾ ਇਤਿਹਾਸ ਪੜੋ 27 ਸਾਲ ਜੇਲ੍ਹ ਵਿੱਚ ਰਿਹਾ ਲੇਕਿਨ ਜਦੋਂ ਜੇਲ੍ਹ ਤੋਂ ਛੁੱਟਿਆ ਰੋਬਨ ਆਇਲੈਂਡ ਦੀ ਜੇਲ੍ਹ ਸੀ ਉਹਨੇ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਆਪਣੀ ਕੌਮ ਨੂੰ ਜ਼ੁਲਮ ਅਤਿਆਚਾਰ ਦੈਂਸਾਫੀ ਦੇ ਚੱਕਰ ਤੋਂ ਕੱਢਿਆ ਨਸਲੀਵਾਦ ਤੋਂ ਕੱਢਿਆ ਤੇ ਦੇਸ਼ ਦੀ ਅਗਵਾਈ ਕੀਤੀ ਪਰ ਇੱਕੋ ਹੀ ਵਾਰੀ ਰਿਆ ਪ੍ਰਧਾਨ ਆਪਣੇ ਰਾਸ਼ਟਰਪਤੀ ਤੇ ਨਾ ਮੈਂ 5 ਸਾਲ ਰਹਿਣਾ 5 ਸਾਲ ਤੋਂ ਬਾਅਦ ਪਾਸੇ हट ਗਿਆ ਅਰਜਾਇਦ ਹੋ ਗਿਆ ਦੂਜਿਆਂ ਨੂੰ ਮੌਕਾ ਦੇਤਾ ਖਾਲਸਾ ਜੀ ਇਹ ਕਿਸੇ ਦੀ ਘਰ ਦੀ ਜ਼ਗੀਰ ਨਹੀਂ ਇਹ ਸਿੱਖ ਪੱਤਰੀ ਮਲਕੀਅਤ ਹੈ ਠੀਕ ਹੈ ਅਸੀਂ ਆਪਣੇ ਬਜ਼ੁਰਗਾਂ ਕਰਕੇ ਸੇਵਾ ਕਰਦੇ ਆਂ ਲੇਕਿਨ ਅਸੀਂ ਸਰਪੰਚੀ ਤੋਂ ਉੱਠ ਕੇ ਆਏ ਆ ਅਸੀਂ ਥੱਲੇੋਂ ਉੱਠ ਕੇ ਆਏ ਆ ਕੋਈ ਸਾਨੂੰ ਲਾਲਸਾ ਨਹੀਂ ਕੋਈ ਸਾਡੇ ਮਨ ਵਿੱਚ ਸਵਾਰਥ ਨਹੀਂ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰ ਬੈਠੇ ਨੇ ਦੇਖੋ 11 ਤਰੀਕ ਦੇ ਫੈਸਲੇ ਨੂੰ ਸਮੁੱਚੇ ਪੰਥ ਨੇ ਸਰਾਇਆ ਸਾਰੇ ਸਾਰਾ ਪੰਥ ਨੇ ਤਸੱਲੀ ਪ੍ਰਗਟ ਕੀਤੀ ਅੱਜ ਖੁਸ਼ੀ ਦੀ ਲਹਿਰਿਆ ਸਿੱਖ ਪੰਥ ਵਿੱਚ ਕਿ ਜਿਹੜੀ ਅਗਵਾਈ ਯਾਨੀ ਹਰਪ੍ਰੀਤ ਸਿੰਘ ਜੀ ਅਤੇ ਬੀਬਾ ਸਤਵੰਤ ਕੌਰ ਜੀ ਕਰ ਰਹੇ ਨੇ ਉਹ ਬਹੁਤ ਵਧੀਆ ਫੈਸਲਾ ਤੁਸੀਂ ਸਾਰੇ ਡੈਲੀਗੇਟਾਂ ਨੇ ਸਿੱਖ ਪੰਥ ਨੇ ਲਿਆ ਹੈ ਤੇ ਫੇਰ ਪਾਈ ਹੁਣ ਆਹ ਦਲ ਆ ਜਿਵੇਂ ਪਰਮਿੰਦਰ ਸਿੰਘ ਕਹਿ ਕੇ ਗਏ ਆ ਇਹ ਦਲ ਆਸਲੀ ਦਲ ਸ਼ਰੋਮਰੀ ਅਕਾਲੀ ਦਲ ਉਹ ਦਲ ਆ ਜਿਹੜਾ ਪਤਾ ਨਹੀਂ ਕਿੱਥੇ ਬੈਠਾ ਉਹ ਹੈ ਬਾਦਲ ਦਲ ਕੱਲਾ ਬਾਦਲ ਦਲ ਮੈਨੂੰ ਯਾਦ ਆਉਂਦਾ ਹੈ 2 ਮਿੰਟ ਦੇ ਦਿਓ ਜੀ ਕੋ ਮੀਟਰ ਯਾਦ ਆਉਂਦਾ 2022 ਦੀ ਪਹਿਲੀ ਮੀਟਿੰਗ ਹੋਈ ਜ਼ਿਲੇ ਜਥੇਦਾਰਾਂ ਦੀ ਜਦੋਂ ਤਿੰਨ ਸੀਟਾਂ ਰਹਿ ਗਈਆਂ ਉਦੋਂ ਅਸੀਂ ਜ਼ਿਲੇ ਦੇ ਜਥੇਦਾਰ ਸਗੇ ਸਾਹਮਣੇ ਗਿਆ ਕਿ ਇਹਨੂੰ ਮਰਜ਼ੀ ਪੁੱਛ ਲਿਓ ਸੁਖਬੀਰ ਸਿੰਘ ਜੀ ਇਹ ਸ਼ਰੋਮਣੀ ਅਕਾਲੀ ਦਲ ਆ ਇਹ ਬਾਦਲ ਨਹੀਂ ਬਾਦਲ ਦਲ ਨਹੀਂ ਬਾਦਲ ਨਾਮ ਇਹ ਤੋਂ ਲਾ ਦਿਓ ਠੀਕ ਆ ਕਿਸੇ ਵੇਲੇ ਬਾਦਲ ਸਾਹਿਬ ਦੀ ਗਲਤੀ ਸੀ ਅੱਜ ਲੋਕ ਸਾਨੂੰ ਵੋਟਾਂ ਕਿਉਂ ਨਹੀਂ ਪਾਈਆਂ ਜੋ ਸੀ 2022 ਛੜ ਗਏ ਸਿਰਫ ਇਸ ਕਰਕੇ ਕਿ ਇਤੇ ਮਾਦਮ ਦੀ ਮੌਤ ਸੀ ਇਹ ਹੈ ਅਸਲੀ ਸ਼ਰੋਮਣੀ ਅਕਾਲੀ ਦਲ ਅਪੀਲ ਕਰਦੇ ਆ ਸਾਰੇ ਪੰਥ ਨੂੰ ਪੰਥ ਦੇ ਸਾਰੇ ਆਗੂਆਂ ਨੂੰ ਕਿ ਛੱਡੋ ਆਪਣੀ ਜਿਹੜੀ ਲਾਲਸਾ ਛੱਡੋ ਆਪਣਾ ਸਵਾਰਥ ਤਿਆ ਕਰੋ ਜੇ ਪੰਥ ਦੇ ਬੇੜੇ ਨੂੰ ਆਪਾਂ ਕੱਢ ਕੇ ਲੈ ਕੇ ਜਾਣੇ ਇਸ ਦਲਦਲ ਚੋਂ ਤੇ ਫੇ ਪਾਈ ਅਗਿਆਨੀ ਹਰਪ੍ਰੀਤ ਸਿੰਘ ਬੈਠੇ ਆ ਇਹਨਾਂ ਦੀ ਅਗਵਾਈ ਵਿੱਚ ਸਭ ਨੂੰ ਇਕੱਠੇ ਆਉਣਾ ਚਾਹੀਦਾ ਹੈ ਇਹ ਇਤਿਹਾਸ ਰਚਿਆ ਗਿਆ ਸੁਦਾਰ ਲਹਿਤ ਤੋਂ ਲੈ ਕੇ ਪੰਜ ਮੈਂਬਰੀ ਕਮੇਟੀ ਤੱਕ ਪੰਜ ਮੈਂਬਰੀ ਕਮੇਟੀ ਦੀ ਸੇਵਾ ਸਾਰੇ ਪੱਤ ਨੇ ਪ੍ਰਵਾਨ ਕੀਤੀ ਤੇ ਇਤਿਹਾਸ ਸਿਰਜਿਆ ਤੇ ਇਤਿਹਾਸ ਦਰਹਾਇਆ ਵੀ ਗਿਆ ਜਿਵੇਂ ਡੈਲੀਗੇਟਾਂ ਨੇ ਇਲੈਕਸ਼ਨ ਉਧਰ ਚੋਣ ਕੀਤੀ ਉਹ ਸੀ ਜਮਹੂਰੀਅਤ ਕੋਈ ਹੱਥ ਨਹੀਂ ਖੜੇ ਕੀਤੇ ਕੋਈ ਇੱਕ ਬੰਦੇ ਨੂੰ ਅਧਿਕਾਰ ਨਹੀਂ ਦਿੱਤਾ ਕਿ ਕੋਈ ਬੰਦਾ ਫੈਸਲੇ ਕਰ ਦਵੇ ਜੋ ਮਰਜ਼ੀ ਕਰੇ ਐਦਾਂ ਨਹੀਂ ਇੱਥੇ ਹਰ ਇੱਕ ਲੀਡਰ ਦੀ ਕਦਰ ਹੈ ਹਰ ਇੱਕ ਵਰਕਰ ਦੀ ਕਦਰ ਹੈ ਆਪਾਂ ਸਾਰੇ ਬਰਾਬਰ ਹਾਂ ਜਮਹੂਰੀਅਤ ਦੇ ਤੌਰ ਤਰੀਕੇ ਦੇ ਨਾਲ ਫੈਸਲੇ ਕੀਤੇ ਜਾਣਗੇ ਸੋ ਇਸ ਲਈ ਸਭ ਨੂੰ ਬੇਨਤੀ ਹੈ ਕਿ ਇਸ ਅਸਲੀ ਸ਼੍ਰੋਮਣੀ ਅਕਾਲੀ ਦਲ ਵਿੱਚ ਚਾਮਲ ਹੋ ਕੇ ਬਾਦਲ ਦਾਲ ਨੂੰ ਸ਼ੀਸ਼ਾ ਦਿਖਾ ਦਿਓ ਅਜ ਤੱਕ ਦਿਖਾਤਾ ਤੁਸੀਂ ਬਹੁਤ ਵੱਡੀ ਗਿੰਤੀ ਵਿੱਚ ਆਏ ਹੋ ਠਾਟਾ ਮਾਰਦਾ ਘੱਟਿਆ ਮੈਂ ਇੱਕ ਗੱਲ ਹੋਰ ਕਹਿ ਕੇ ਜਿਮਾ ਮੰਗ ਲੈਣੀ ਆ ਸਮਾਂ ਥੋੜਾ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਵੀ ਆਪਣੇ ਜ਼ਿਲ੍ਹੇ ਦਾ ਬਰਨਾਲਾ ਸਾਹਿਬ ਵੀ ਆਪਣੇ ਜ਼ਿਲ੍ਹੇ ਦੇ ਸੀਗੇ ਇੱਕ ਗੱਲ ਪੁੱਲ ਚੱਲਦਾ ਸੀ ਕਿ ਮੈਂ ਕਰਿਓ ਉਹ ਸਮਾਂ ਸੀ ਜਦੋਂ ਬਰਨਾਲਾ ਸਾਹਿਬ ਕੋ ਤਕੜੀ ਸੀ ਤੇ ਜਦ ਦੇਖਿਆ ਪੰਥ ਦੂਸਰੇ ਪਾਸੇ ਉਲੜ ਗਿਆ ਤੇ ਬਰਨਾਲਾ ਸਾਹਿਬ ਨੇ ਦੂਰ ਅੰਦੇਸ਼ੀ ਦਿਖਾਈ ਉਹਨਾਂ ਨੇ ਪੰਥ ਪ੍ਰਸਤੀ ਦਿਖਾਈ ਉਹਨਾਂ ਨੇ ਹੱਥ ਜੋੜ ਕੇ ਤਕੜੀ ਦੇਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਦੋਂ ਬਾਦਲ ਸਾਹਿਬ ਦੀ ਕੁੱਤੀ ਬੋਲਦੀ ਸੀ ਆ ਜਾ ਬੈਠਾ ਪੰਥ ਸੁਖਬੀਰ ਬਾਦਲ ਜੀ ਤਕੜੀ ਦੇ ਦਿਓ ਯਾਨੀ ਹਰਪ੍ਰੀਤ ਸਿੰਘ ਜੀ ਨੂੰ ਇਹ ਜੋ ਪ੍ਰਣਾਲ ਸਾਹਿਬ ਨੇ ਕੀਤਾ ਸੀ ਅੱਜ ਨਹੀਂ ਭੜਕੇ ਨਹੀਂ ਕੁ ਸਮੇਂ ਬਾਅਦ ਇਹ ਤੁਹਾਨੂੰ ਕਰਨਾ ਹੀ ਪੈਣਾ ਹੈ ਇਹ ਗੱਲ ਯਾਦ ਰੱਖਾਂਗੇ ਆਪਾਂ ਆਮ ਆਦਮੀ ਪਾਰਟੀ ਦਾ ਵੀ ਮੁੱਖ ਮੰਤਰੀ ਹੈ ਮੈਂ ਇਨੀ ਗੱਲ ਕਹਿਣੀ ਹੈ ਕਿ ਚਲੋ ਸਰਕਾਰ ਬਣ ਗਈ ਜਿਹਦੀ ਬਣ ਗਈ ਆਪਾਂ ਅੰਡਾਲੇ ਹਾਲਾਤ ਬਹੁਤ ਮਾੜੇ ਨੇ ਬਹੁਤ ਇਸ ਵੇਲੇ ਬਦਤਰ ਸਥਿਤੀਆਂ ਪੰਜਾਬ ਦੀ ਲੇਕ ਇਹ ਗੱਲ ਦਾ ਫਿਰ ਖੌਂਦਾ ਹੈ ਭਗਵਾਨਤਮਾਨ ਜੀ ਜੇ ਸੁਣਦੇ ਹੋ ਇਹ ਗੱਲ ਸੁਣ ਲਓ ਸਾਡੀ ਤੁਹਾਨੂੰ ਰਾਜਪਾਕ ਦਿੱਤਾ ਸੀ ਪੰਜਾਬੀਆਂ ਨੂੰ ਅਰਵਿੰਦ ਕੇਜਰੀਵਾਲ ਨੂੰ ਨਹੀਂ ਰਾਜਪਾਕ ਦਿੱਤਾ ਸੀਗਾ ਅਰਵਿੰਦ ਕੇਜਰੀਵਾਲ ਦਾ ਦਿੱਲੀ ਦੇ ਹੱਕਾਂ ਦਾ ਆ ਮਨੀਸ਼ ਸੋਧਿਆ ਕੀ ਕਹਿੰਦਾ ਕਹਿੰਦਾ ੱੱਕੇ ਨਾ ਸਰਕਾਰ ਬਣਾਓ ਕਹਿੰਦਾ ਜੋ ਮਰਜੀ ਹੱਥ ਆਪਣੇ ਹੱਥ ਕੰਡੇ ਵਰਤੋ ਤੇ ਸਰਕਾਰ ਬਣਨੀ ਚਾਹੀਦੀ ਆ ਸੋਧਿਆ ਸਾਹਿਬ ਤੈਨੂੰ ਸੇਕ ਨਹੀਂ ਲੱਗਾ ਪੰਜਾਬ ਦਾ ਅਇਤਾ ਉੱਪਰਲੀ ਹਵਾਜ ਫਿਰਦਾ ਜਦ ਮਾੜਾ ਜਿਹਾ ਪੰਜਾਬ ਦਾ ਸੇਕ ਲੱਗਾ ਇੱਥੇ ਵੱਡੇ ਵੱਡੇ ਛੱਡ ਕੇ ਦੌੜ ਗਏ ਤੂੰ ਕਿਹਨੇ ਬਾਗ ਦੀ ਮੁੱਲੀ ਐ ਲੇਕਿਨ ਪੰਜਾਬ ਅੱਜ ਇਸ ਗੱਲ ਤੋਂ ਬਹੁਤ ਦੁਖੀ ਹੈ ਕਿ ਪੰਜਾਬ ਦੇ ਉੱਪਰ ਦਿੱਲੀ ਰਾਜ ਕਰ ਰਹੀ ਹੈ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਸਮਾਂ ਹੈਗਾ ਆਪਣੇ ਕੋ ਥੋੜਾ ਵੀ ਹੈ ਲੇਕਿਨ ਹੈਗਾ ਤਕੜੇ ਹੋ ਕੇ ਸਭ ਨੂੰ ਕਹੋ ਇਸ ਕਾਫਲੇ ਦਾ ਹਿੱਸਾ ਬਣੀਏ ਆਪਾ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨਿਸ਼ਕਾਮ ਇਮਾਨਦਾਰ ਸੱਚੇ ਸੁੱਚੇ ਪੰਥ ਦੇ ਸੇਵਕ ਨੇ ਦੀਬਾ ਸਤਵੰਤ ਕੌਰ ਜਿਹੜੀ ਸੁਪਤਰੀ ਹੈ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਏਡੇ ਵੱਧੀਆਂ ਆਗੂ ਆਪਾਂ ਨੂੰ ਮਿਲੇ ਆ ਉਹਨਾਂ ਦੀ ਗਵਾਈ ਚ ਆਪਾਂ ਸਾਰੇ ਸਾਥ ਦੇ ਕੇ ਪੰਥ ਨੂੰ ਇੱਕ ਵਾਰ ਫੇਰ ਆਪਣੇ ਪੁਰਾਣੇ ਰੋਹ ਵਿੱਚ ਲੈ ਕੇ ਚਲੀਏ ਪੰਥ ਦੀ ਚੜ੍ਹਦੀ ਕਲਾ ਵਿੱਚ ਆਪਣਾ ਯੋਗਦਾਨ ਪਾਈਏ ਬਹੁਤ ਕੁਝ ਕਹਿਣ ਨੂੰ ਦਿਲ ਕਰਦਾ ਸੀ ਲੇਕਿਨ ਸਾ ਤੇਜਾ ਸਿੰਘ ਜੀ ਏਡੀਸੀ ਸਾਹਿਬ ਮੰਨਦੇ ਨਹੀਂ ਐਨਾ ਕੁਝ ਕਹਿ ਕੇ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ